ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਭਾਰਤ ਦੀ ਸਰਕਾਰ ਦੇ ਵੱਲੋਂ ਵੀਰ ਬਾਲ ਦਿਵਸ ਮਨਾਉਣ ਦੀ ਸ਼ੁਰੂਆਤ ਕੀਤੀ ਗਈ ਜਦੋਂ ਆਪਾਂ ਉਸ ਵੇਲੇ ਵੀ ਗੱਲਬਾਤ ਕੀਤੀ ਸੀਗੀ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਬੜੇ ਹੀ ਇੱਕ ਸਾਜ਼ਿਸ਼ੀ ਤਰੀਕੇ ਦੇ ਨਾਲ ਖ਼ਾਲਸਾ ਪੰਥ ਦੇ ਉੱਪਰ ਇੱਕ ਘੁਸਪੈਠ ਕਰਕੇ ਹਮਲਾ ਕੀਤਾ ਜਾ ਰਿਹਾ ਹੈ। ਬੜੀ ਆਪਾਂ ਗੱਲਬਾਤ ਕੀਤੀ, ਲਗਾਤਾਰ ਕਰਦੇ ਰਹੇ ਹਾਂ। ਔਰ ਤੁਸੀਂ ਦੇਖੋ, ਉਸ ਤੋਂ ਬਾਅਦ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਲਕਾ ਜਿਹਾ ਵਿਰੋਧ ਕੀਤਾ ਵੀਰ ਬਾਲ ਦਿਵਸ। ਕੇਵਲ ਤੇ ਕੇਵਲ ਵਿਰੋਧ ਜੇ ਹੋਇਆ ਵੀ ਤਾਂ ਕੇਵਲ ਤੇ ਕੇਵਲ ਇਸ ਗੱਲ ਦਾ ਹੋਇਆ ਕਿ ਸਾਹਿਬਜ਼ਾਦਿਆਂ ਨੂੰ ਵੀਰ ਬਾਲ ਦਿਵਸ, ਭਾਵ ਕਿ ਉਹਨਾਂ ਦੇ ਮੂਹਰੇ ਵੀਰ ਲਫ਼ਜ਼ ਜਿਹੜਾ ਹੈਗਾ, ਆਪਾਂ ਤੇ ਉਹਨਾਂ ਨੂੰ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਕਹਿੰਦੇ ਆ, ਅਸੀਂ ਤੇ ਉਹਨਾਂ ਨੂੰ ਬਾਬੇ ਕਹਿੰਦੇ ਆ, ਵੀ ਜਿਹੜੀ ਉਹਨਾਂ ਦੀ ਸ਼ਹਾਦਤ ਦਾ ਰੁਤਬਾ ਇੱਥੇ ਆ ਇੰਨਾ ਉੱਚਾ ਵੀ ਤੁਸੀਂ ਉਹਨੂੰ ਲਿਆਣ ਕੇ ਥੱਲੇ ਕਰਨ ਡਏ ਜੋ। ਕੇਵਲ ਤੇ ਕੇਵਲ ਜੇ ਵਿਰੋਧ ਕੀਤਾ ਤਾਂ ਇੰਨਾ ਕੁ ਹੀ ਕੀਤਾ ਗਿਆ, ਜ਼ਿਆਦਾਤਰ ਹੋਰ ਵੀ ਵੱਖ-ਵੱਖ ਧਿਰਾਂ, ਵੱਖ-ਵੱਖ ਸ਼ਖਸੀਅਤਾਂ ਦੇ ਵੱਲੋਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਸਿੱਖਾਂ ਦੀ ਸਿਰਮੌਰ ਸੰਸਥਾ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਸਿੱਖਾਂ ਦੀ ਇੱਕ ਚੁਣੀ ਹੋਈ ਨੁਮਾਇੰਦਾ ਜਮਾਤ ਹੈ, ਜਿਹਨੂੰ ਆਪਾਂ ਹੁਣ ਅੱਜ ਇਹ ਕਹਿਣ ਲੱਗ ਪਏ ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਚੁਣੀ ਹੋਈ ਨੁਮਾਇੰਦਾ ਜਮਾਤ ਹੁੰਦੀ ਸੀ, ਕਿਉਂਕਿ ਹੁਣ ਚੋਣਾਂ ਹੁੰਦੀਆਂ ਹੀ ਨਹੀਂ। ਜਿਹੜੀ ਚੋਣ ਜਦੋਂ ਹੋਈ ਸੀਗੀ ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਉਹੀ ਕਮੇਟੀ ਚੱਲੀ ਆ ਰਹੀ ਹੈ। ਸੋ ਕੇਵਲ ਇੰਨੀ ਕੁ ਗੱਲ ਕਰਕੇ ਬੁੱਤਾ ਲਾ ਲਿਆ ਸੀਗਾ। ਆਪਾਂ ਲਗਾਤਾਰ ਗੱਲ ਕਰਦੇ ਆ ਰਹੇ ਹਾਂ, ਇਕੱਲੀ ਆਪਾਂ ਨਹੀਂ, ਹੋਰ ਬਹੁਤ ਸਾਰੇ ਅਦਾਰੇ, ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੇ ਜਾਗਰੂਕ ਸਿੱਖ ਹੈਗੇ ਨੇ, ਲਗਾਤਾਰ ਗੱਲ ਕਰਦੇ ਆ ਰਹੇ ਆ ਕਿ ਵੀਰ ਬਾਲ ਦਿਵਸ ਦੇ ਨਾਂ ਦੇ ਉੱਪਰ ਖਾਲਸਾ ਜੀ ਉਹਨਾਂ ਨੇ ਤੁਹਾਡੀਆਂ ਰਵਾਇਤਾਂ ਨੂੰ ਢਾਹ ਲਾਉਣੀ ਹੈ। ਅੱਜ ਜਿਹੜੀ ਖਾਸ ਗੱਲ ਕਰਨ ਵਾਸਤੇ ਦਰਸ਼ਕੋ ਮੈਂ ਤੁਹਾਡੇ ਰੂਬਰੂ ਹੋਇਆ, ਉਸ ਚੀਜ਼ ਦੇ ਨਤੀਜੇ ਆਉਣੇ ਸ਼ੁਰੂ ਹੋ ਚੁੱਕੇ ਆ। ਦੋ ਸਵਾਲ ਹੈਗੇ ਆ। ਇੱਕ ਸਵਾਲ ਤੇ ਇਹ ਹੈ ਕਿ ਮੈਂ ਤੁਹਾਨੂੰ ਇੱਕ ਪੜ੍ਹ ਕੇ ਦੱਸੂੰਗਾ ਕਿ ਸਰਕਾਰ ਦੇ ਵੱਲੋਂ ਇੱਕ ਜਿਹੜਾ ਇੱਕ ਲੈਟਰ ਜਾਰੀ ਹੋਇਆ ਹੈਗਾ ਵੀਰ ਬਾਲ ਦਿਵਸ ਮਨਾਉਣ ਦੇ ਸੰਬੰਧ ਵਿੱਚ, ਉਹਦੇ ਵਿੱਚ ਕੀ ਲਿਖਿਆ ਹੋਇਆ, ਉਹਦੇ ਵਿੱਚ ਮਹੱਤਵਪੂਰਨ ਖਾਸ ਗੱਲ ਕੀ ਹੈ ਜਿਹੜੀ ਧਿਆਨ ਮੰਗਦੀ ਹੈ। ਇੱਕ ਤੇ ਸਵਾਲ ਇਹ ਹੈਗਾ ਕਿ ਕੀ ਆਪਾਂ ਇਸ ਚੀਜ਼ ਦਾ ਵਿਰੋਧ ਕਰਾਂਗੇ, ਜਿਹੜੀ ਮੈਂ ਤੁਹਾਨੂੰ ਬੋਲ ਕੇ ਦੱਸੂੰਗਾ ਵੀ ਕੀ ਹੋਣ ਜਾ ਰਿਹਾ ਇਦਾਂ ਦਾ ਜਿਹੜਾ ਕਿ ਸਾਡੀਆਂ ਰਵਾਇਤਾਂ ਦੇ ਨਾਲ ਮੈਚ ਨਹੀਂ ਕਰਦਾ ਹੈਗਾ, ਮੇਲ ਨਹੀਂ ਖਾਂਦਾ ਹੈਗਾ। ਪਰ ਉਸ ਤੋਂ ਪਹਿਲਾ ਸਵਾਲ ਜਿਹੜਾ ਹੈਗਾ ਉਹ ਇਹ ਹੋਊਗਾ ਕਿ ਕੀ ਸਾਨੂੰ ਇਸ ਗੱਲ ਦੀ ਸਮਝ ਹੈ ਵੀ ਵੀ ਇਹ ਗਲਤ ਹੋ ਰਿਹਾ ਹੈਗਾ ਜੋ ਉਹ ਕਰ ਰਹੇ ਹੈਗੇ ਆ। ਵੀਰ ਬਾਲ ਦਿਵਸ ਜਿਸ ਮਨਸਾ ਦੇ ਨਾਲ ਉਹਨਾਂ ਨੇ ਮਨਾਉਣਾ ਸ਼ੁਰੂ ਕੀਤਾ ਸੀਗਾ, ਆਪਾਂ ਲਗਾਤਾਰ ਗੱਲ ਕੀਤੀ, ਅੱਜ ਦੁਬਾਰਾ ਫਿਰ ਸਾਨੂੰ ਕਰਨ ਦੀ ਜ਼ਰੂਰਤ ਪੈ ਰਹੀ ਹੈ। ਹੋਇਆ ਕੀ ਹੈਗਾ, ਹੁਣ ਜਿਹੜੀ ਇੱਕ ਚਿੱਠੀ ਹੈ ਜੀ ਸੋਸ਼ਲ ਮੀਡੀਆ ਦੇ ਉੱਪਰ ਘੁੰਮਦੀ ਪਈ ਹੈ, ਤੁਸੀਂ ਵੀ ਦੇਖੀ ਹੋਊਗੀ। ਇਹ ਚਿੱਠੀ ਬਾਲ ਭਲਾਈ ਕੌਂਸਲ ਪੰਜਾਬ, ਜਿਹੜੀ ਕਿ ਭਾਰਤ ਸਰਕਾਰ ਦੇ ਵੱਲੋਂ ਮਾਨਤਾ ਪ੍ਰਾਪਤ, ਪੰਜਾਬ ਸਰਕਾਰ ਦੇ ਨਾਲ ਇਹ ਰਜਿਸਟਰਡ ਹੈਗੀ ਆ, ਉਹਦੇ ਵੱਲੋਂ ਜਾਰੀ ਹੋਈ ਹੈ। ਚੰਡੀਗੜ੍ਹ ਤੋਂ ਜਾਰੀ ਹੋਈ ਹੈ ਜੀ, ਤੀਜੀ ਮੰਜ਼ਲ ਕਰਮਚਾਰੀ ਭਵਨ ਚੰਡੀਗੜ੍ਹ ਤੋਂ ਆ ਜੀ ਇਹ।
ਉਹਦੇ ਵਿੱਚ ਜੋ ਲਿਖਿਆ ਹੋਇਆ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਮਾੜਾ ਮਾੜਾ, ਫਿਰ ਆਪਾਂ ਗੱਲਬਾਤ ਕਰਦੇ ਹਾਂ। ਬੜੇ ਧਿਆਨ ਦੇ ਨਾਲ ਸਾਰੀਆਂ ਗੱਲਾਂ ਬਾਤਾਂ ਖਾਲਸਾ ਜੀ ਸੁਣਿਓ ਔਰ ਵੱਧ ਤੋਂ ਵੱਧ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਵੀ ਜ਼ਰੂਰ ਕਰਿਓ। ਨਾਲ ਤੁਸੀਂ ਬਾਅਦ ਦੇ ਵਿੱਚ, ਹੁਣੇ ਹੀ ਨਹੀਂ, ਨਾਲ ਨਾਲ ਬਾਅਦ ਵਿੱਚ ਤੁਸੀਂ ਕਮੈਂਟ ਕਰਕੇ ਜ਼ਰੂਰ ਜਾਇਓ ਕਿ ਇਹ ਜਿਹੜਾ ਹਮਲਾ ਹੋ ਰਿਹਾ ਗੁੱਝੇ ਤਰੀਕੇ ਦੇ ਨਾਲ, ਉਸ ਹਮਲੇ ਦੇ ਨਤੀਜੇ ਆਉਣੇ ਸ਼ੁਰੂ ਹੋ ਗਏ ਆ। ਬੜੇ ਭਿਆਨਕ ਨਤੀਜਿਆਂ ਦਾ ਤੁਹਾਨੂੰ ਕੱਲ੍ਹ ਨੂੰ ਸਾਹਮਣਾ ਕਰਨਾ ਪਊਗਾ ਜੇ ਜਾਗਰੂਕ ਨਾ ਹੋਏ ਤਾਂ। ਇਹ 'ਚ ਲਿਖਿਆ ਹੋਇਆ, ਸੇਵਾ ਵਿਖੇ ਡਿਪਟੀ ਕਮਿਸ਼ਨਰ ਅਤੇ ਪ੍ਰਧਾਨ ਜ਼ਿਲ੍ਹਾ ਬਾਲ ਭਲਾਈ ਕੌਂਸਲ, ਸਾਰੇ ਜ਼ਿਲ੍ਹੇ ਪੰਜਾਬ ਦੇ ਜਿਹੜੇ ਹੈਗੇ ਆ ਉਹਨਾਂ ਦੇ ਨਾਮੇ ਆ ਜੀ ਇਹ। ਵਿਸ਼ਾ ਰਾਜ ਪੱਧਰੀ ਵੀਰ ਬਾਲ ਦਿਵਸ ਵੀਹ ਸੌ ਪੱਚੀ। ਮਾਣਯੋਗ ਜੀ, ਬਾਬਾ ਫਤਿਹ ਸਿੰਘ ਅਤੇ ਬਾਬਾ ਜ਼ੋਰਾਵਰ ਸਿੰਘ ਜੀ ਦੀ ਸ਼ਹਾਦਤ ਨੂੰ ਸਮਰਪਿਤ ਰਾਜ ਪੱਧਰੀ ਵੀਰ ਬਾਲ ਦਿਵਸ ਛੱਬੀ ਦਸੰਬਰ ਵੀਹ ਸੌ ਪੱਚੀ ਨੂੰ ਮਨਾਇਆ ਜਾ ਰਿਹਾ ਹੈ। ਇਹਦਾ ਮੁੱਖ ਸਮਾਗਮ ਚੰਡੀਗੜ੍ਹ ਵਿਖੇ ਸ਼ਾਮ ਸਾਢੇ ਦਸ ਵਜੇ ਹੋਊਗਾ। ਇਸ ਮੌਕੇ ਦੇ ਉੱਪਰ ਸਟੇਟ ਲੈਵਲ ਦੇ, ਸੂਬੇ ਪੱਧਰ ਦੇ ਮੁਕਾਬਲੇ ਹੋਣਗੇ। ਇਹਨਾਂ ਮੁਕਾਬਲਿਆਂ ਦੇ ਵਿੱਚ ਪੋਸਟਰ ਬਣਾਉਣੇ ਹੋਣਗੇ, ਭਾਸ਼ਣ ਮੁਕਾਬਲੇ ਹੋਣਗੇ ਤੇ ਕਵਿਤਾ ਦੇ ਮੁਕਾਬਲੇ ਹੋਣਗੇ। ਇਹਨਾਂ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਣ ਦੇ ਵਾਸਤੇ ਹਰੇਕ ਜ਼ਿਲ੍ਹੇ ਦੇ ਵਿੱਚੋਂ ਪਹਿਲੇ ਤਿੰਨ ਸਥਾਨਾਂ ਦੇ ਉੱਪਰ ਆਉਣ ਵਾਲੇ, ਜਿਹੜੇ ਪਹਿਲੇ ਤਿੰਨ, ਫਸਟ, ਸੈਕੰਡ ਤੇ ਥਰਡ, ਉਹਨਾਂ ਬੱਚਿਆਂ ਨੂੰ ਲਿਆ ਜਾਊਗਾ। ਉਹ ਬੱਚੇ ਸਟੇਟ ਲੈਵਲ ਦੇ ਉੱਪਰ ਫਿਰ ਆਉਣਗੇ। ਇਹਦੇ ਵਿੱਚ ਜਿਹੜੀਆਂ ਮੁੱਖ ਗੱਲਾਂ ਧਿਆਨ ਮੰਗਦੀਆਂ ਜਿਹੜੀਆਂ, ਉਧਰ ਧਿਆਨ ਕਰਿਓ। ਇਹਦੇ ਵਿੱਚ ਲਿਖਿਆ ਹੋਇਆ ਤਿੰਨ ਨੰਬਰ ਦੇ ਉੱਪਰ ਕਿ ਫੈਂਸੀ ਡਰੈਸ ਮੁਕਾਬਲਾ ਹੋਊਗਾ। ਇਸ ਮੁਕਾਬਲੇ ਦੇ ਵਿੱਚ ਸਿਰਫ ਪੰਜ ਤੋਂ ਅੱਠ ਵਰਿਆਂ ਦੀ ਉਮਰ ਦੇ ਬੱਚੇ ਹੀ ਹਿੱਸਾ ਲੈ ਸਕਦੇ ਆ, ਜਿਨ੍ਹਾਂ ਦੀ ਥੀਮ ਸਾਹਿਬਜ਼ਾਦਿਆਂ ਦੇ ਜੀਵਨ ਦੇ ਨਾਲ ਸੰਬੰਧਿਤ ਹੋਵੇ। ਜਿਵੇਂ ਨੰਬਰ ਇੱਕ, ਜਿਹਦੇ ਵਿੱਚ ਹੈਗਾ ਕਿ ਛੋਟੇ ਸਾਹਿਬਜ਼ਾਦੇ, ਭਾਵ ਕਿ ਛੋਟੇ ਸਾਹਿਬਜ਼ਾਦਿਆਂ ਦੀ ਨਕਲ ਕਰਨੀ ਹੈ, ਨਕਲ ਕਰਨੀ ਹੈ। ਤੀਜੀ ਵਾਰੀ ਫਿਰ ਬੋਲ ਦਿੰਨਾ, ਨਕਲ ਕਰਨੀ ਹੈ, ਸਾਹਿਬਜ਼ਾਦਿਆਂ ਦੀ ਨਕਲ ਕਰਨੀ ਹੈ ਜੀ। ਨੰਬਰ ਦੋ, ਮਾਤਾ ਗੁਜਰੀ ਜੀ, ਮਾਤਾ ਗੁਜਰ ਕੌਰ ਜੀ, ਜਿਹਨਾਂ ਨੂੰ ਆਪਾਂ ਕਹਿੰਦੇ ਇੱਥੇ ਮਾਤਾ ਗੁਜਰੀ ਜੀ ਲਿਖਿਆ, ਖੈਰ ਉਹਨਾਂ ਦੀ ਵੀ ਨਕਲ ਕਰਨੀ ਹੈ। ਮਾਤਾ ਗੁਜਰ ਕੌਰ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਤਿਕਾਰਯੋਗ ਮਾਤਾ ਜੀ, ਉਹਨਾਂ ਦੀ ਨਕਲ ਕਰਨੀ ਹੈ, ਇਹਨਾਂ ਬੱਚਿਆਂ ਦੇ ਕੋਲੋਂ ਕਰਵਾਈ ਜਾਣੀ ਹੈ ਜੀ। ਨੰਬਰ ਤਿੰਨ, ਸ਼ਹੀਦ ਭਗਤ ਸਿੰਘ। ਅੱਗੇ ਹੈਗਾ ਜੀ ਬਾਬਾ ਬੰਦਾ ਸਿੰਘ ਬਹਾਦਰ। ਬੰਦਾ ਸਿੰਘ ਬਹਾਦਰ ਲਿਖਿਆ ਉਹਨਾਂ ਨੇ, ਬਾਬਾ ਲਫ਼ਜ਼ ਮੈਂ ਸਤਿਕਾਰ ਦੇ ਨਾਲ ਕੋਲੋਂ ਲਾ ਰਿਹਾ। ਖੈਰ ਉਹਨਾਂ ਨੇ ਇਹਦੇ ਵਿੱਚ ਭਗਤ ਸਿੰਘ, ਸ਼ਹੀਦ ਆਜ਼ਮ ਭਗਤ ਸਿੰਘ ਨੂੰ ਵੀ ਵਿੱਚ ਹੀ ਨਾਲ ਐਡ ਕਰ ਲਿਆ, ਵਿੱਚ ਐਨ ਪੂਰਾ ਘੁਸਪੈਠ ਜਿਹੀ ਕਰਵਾਤੀ ਆ। ਖੈਰ ਚਲੋ, ਹੁਣ ਧਿਆਨ ਮੰਗਦੀ ਹੈ ਗੱਲ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਨਕਲ ਕਰਨੀ ਹੈ ਬੱਚਿਆਂ ਨੇ। ਮੈਂ ਪਹਿਲਾਂ ਗੱਲ ਕੀਤੀ ਸੀਗੀ ਕਿ ਦੋ ਸਵਾਲ ਆ ਜੀ, ਪਹਿਲਾ ਸਵਾਲ ਤੇ ਦੂਜਾ ਸਵਾਲ। ਬੜੀ ਸਾਡੀ ਵੱਡੀ ਤਰਾਸਦੀ ਹੈ ਕਿ ਸਾਨੂੰ ਦੂਜਾ ਸਵਾਲ ਪਹਿਲਾਂ ਕਰਨਾ ਪੈ ਰਿਹਾ। ਕੀ ਆਪਾਂ ਇਹਦਾ ਵਿਰੋਧ ਕਰਾਂਗੇ? ਕੀ ਖਾਲਸਾ ਜੀ ਤੁਹਾਨੂੰ ਮਨਜ਼ੂਰ ਹੈ? ਮੈਂ ਸਿੱਖ ਪਰਿਵਾਰਾਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਤੁਹਾਨੂੰ ਇਹ ਸਾਰਾ ਕੁਝ ਮਨਜ਼ੂਰ ਹੈ? ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੀ ਨਕਲ ਕਰਵਾਈ ਜਾਵੇ, ਸਾਡੇ ਬੱਚੇ ਕਰਨ, ਨਕਲਾਂ ਕਰਨ, ਕੀ ਤੁਹਾਨੂੰ ਮਨਜ਼ੂਰ ਹੈ? ਛੋਟੇ ਸਾਹਿਬਜ਼ਾਦੇ, ਅਰੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਕਿੱਡੀ ਮਹਾਨ ਕੁਰਬਾਨੀ ਹੈ, ਉਹਨਾਂ ਦੀਆਂ ਨਕਲਾਂ ਸਾਡੇ ਬੱਚੇ ਕਰਨਗੇ ਜਾਂ ਕਿਸੇ ਦੇ ਬੱਚੇ ਕਰਨਗੇ, ਸਾਨੂੰ ਮਨਜ਼ੂਰ ਹੈ? ਇਸ ਤੋਂ ਪਹਿਲਾ ਜਿਹੜਾ ਸਵਾਲ ਹੈਗਾ ਉਹ ਇਹ ਹੈ ਕਿ ਕੀ ਸਾਨੂੰ ਇਸ ਗੱਲ ਦੀ ਸਮਝ ਹੈ ਵੀ ਕਿ ਇਹ ਗਲਤ ਹੈ? ਕਿਉਂਕਿ ਮੈਂ ਬਹੁਤ ਸਾਰੇ ਸੱਜਣਾਂ ਦੇ ਨਾਲ ਗੱਲਬਾਤ ਕੀਤੀ ਹੈ। ਤੁਸੀਂ ਆਪਣੇ ਆਸੇ-ਪਾਸੇ ਆਪਣੇ ਕਰੀਬੀਆਂ ਦੇ ਨਾਲ ਗੱਲਬਾਤ ਕਰਕੇ ਵੇਖ ਲਓ, ਜਿਨ੍ਹਾਂ ਦੇ ਨਾਲ ਸਾਡਾ ਰਾਬਤਾ ਹੈਗਾ, ਜਿਨ੍ਹਾਂ ਦੇ ਨਾਲ ਸਾਡਾ ਮੇਲ ਮਿਲਾਪ ਆ, ਭਾਵੇਂ ਉਹ ਰਿਸ਼ਤੇਦਾਰ ਹੋ ਸਕਦੇ ਆ, ਤੁਸੀਂ ਉਹਨਾਂ ਨਾਲ ਸੁੱਤੇ ਸਿੱਧ ਸਹਿਜ ਸੁਭਾਏ ਗੱਲ ਕਰੋ। ਜੇ ਤੁਸੀਂ ਐਦਾਂ ਗੱਲ ਕੀਤੀ ਪਿਆ ਦੇਖੋ ਜੀ ਸਰਕਾਰਾਂ ਗਲਤ ਕਰਦੀਆਂ ਪਈਆਂ ਨੇ, ਫੇਰ ਉਹਨਾਂ ਨੇ ਕਹਿਣਾ ਵੀ ਹਾਂ ਹੈ ਤੇ ਗਲਤ ਵਾ ਜੀ ਇੱਦਾਂ। ਤੁਸੀਂ ਉਹਨਾਂ ਨਾਲ ਉੱਦਾਂ ਗੱਲ ਕਰਿਓ ਵੀ ਆ ਇੱਕ ਲੈਟਰ ਜਾਰੀ ਹੋਇਆ, ਇਹਦੇ ਵਿੱਚ ਬੱਚਿਆਂ ਨੇ ਇਸ ਤਰੀਕੇ ਦੇ ਨਾਲ ਮੁਕਾਬਲਿਆਂ ਦੇ ਵਿੱਚ ਭਾਗ ਲੈਣੇ ਆ, ਵੀ ਤੁਸੀਂ ਕਿੱਦਾਂ ਸੋਚਦੇ ਹੋ, ਵੀ ਕੀ ਤੁਸੀਂ ਵੀ ਤਿਆਰੀ ਕੀਤੀ ਆ ਆਪਣੇ ਬੱਚਿਆਂ ਦੀ? ਤੁਸੀਂ ਦੇਖਿਓ ਤੁਹਾਨੂੰ ਜ਼ਿਆਦਾਤਰ ਬੰਦੇ ਤਰਾਸਦੀ ਆ ਸਾਡੀ, ਦੁੱਖ ਦੇ ਨਾਲ ਕਹਿਣਾ ਪੈ ਰਿਹਾ, ਉਹ ਤੁਹਾਨੂੰ ਖਿੜ ਕੇ ਦੱਸਣਗੇ ਬਿਲਕੁਲ ਜੀ ਅਸੀਂ ਤਾਂ ਇੰਤਜ਼ਾਮ ਕਰ ਲਿਆ, ਸਾਡੇ ਤੇ ਬੱਚੇ ਤਿਆਰ ਹੋ ਕੇ ਜਾਣਗੇ ਇੱਦਾਂ। ਖਾਲਸਾ ਜੀ, ਇਹ ਸਾਡਾ ਪਹਿਲਾ ਸਵਾਲ ਬਣ ਗਿਆ ਵੀ ਕੀ ਸਾਨੂੰ ਇਸ ਗੱਲ ਦੀ ਸਮਝ ਹੈ ਵੀ ਕਿ ਕਿਸ ਤਰੀਕੇ ਦੇ ਨਾਲ ਖਾਲਸਾ ਜੀ ਤੁਹਾਡੇ ਉੱਪਰ ਉਹਨਾਂ ਨੇ ਹਮਲਾ ਕਰ ਲਿਆ ਔਰ ਉਸ, ਉਸ ਹਮਲੇ ਨੂੰ ਅਸੀਂ ਬਰਦਾਸ਼ਤ ਕਰ ਲਿਆ, ਉਸ ਹਮਲੇ ਨੂੰ ਆਪਾਂ ਹਮਲਾ ਸਮਝਿਆ ਹੀ ਨਹੀਂ, ਅਸੀਂ ਉਹਨੂੰ ਅਡਾਪਟ ਕਰ ਲਿਆ। ਅਸੀਂ ਕਿਹਾ ਵੀ ਨਹੀਂ, ਜਿਹੜਾ ਉਹਨਾਂ ਨੇ ਸਾਡੇ ਤੇ ਵਾਰ ਕੀਤਾ ਇਹ ਸਾਡੇ ਤੇ ਵਾਰ ਥੋੜ੍ਹੀ ਕੀਤਾ, ਇਹ ਤਾਂ ਸਾਡੇ ਫਾਇਦੇ ਵਾਲਾ ਆ, ਅਸੀਂ ਐਉਂ ਸੋਚ ਲਿਆ। ਅਸਲ ਵਿੱਚ ਆਪਾਂ ਇੱਦਾਂ ਸੋਚ ਕਿਉਂ ਲਿਆ ਭਲਾ? ਸਾਨੂੰ ਅਸਲ ਦੇ ਵਿੱਚ ਉਹਨਾਂ ਨੇ ਇੱਦਾਂ ਜਚਾ ਦਿੱਤਾ। ਜਦੋਂ ਇਹਨਾਂ ਨੇ ਵੀਰ ਬਾਲ ਦਿਵਸ ਮਨਾਉਣਾ ਸ਼ੁਰੂ ਕੀਤਾ ਸੀਗਾ, ਉਦਣ ਵੀ ਆਪਾਂ ਗੱਲ ਕੀਤੀ ਸੀਗੀ ਪੁਰਾਣੇ ਚੈਨਲ ਦੇ ਉੱਪਰ, ਬੈਨ ਕਰਤਾ ਇੱਥੇ ਭਾਰਤ ਦੇ ਵਿੱਚ ਉਹ ਚੈਨਲ ਉਹਨਾਂ ਨੇ ਸਾਡਾ aapna sanjha punjab। ਹੁਣ sajjan tv ਦੀ ਆਪਾਂ ਗੱਲ ਕਰਨ ਡਏ ਆ, ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਉਹ ਵੀ ਜ਼ਰੂਰ ਕਰ ਲਿਓ ਸਬਸਕ੍ਰਾਈਬ। ਇੱਥੇ ਆਪਾਂ ਹੁਣ ਹੁੰਦੇ ਆ ਜੀ ਗੱਲਬਾਤ ਕਰਦੇ। ਆਪਾਂ ਉਦਣ ਵੀ ਗੱਲਬਾਤ ਕੀਤੀ ਸੀਗੀ ਕਿ ਵੀਰ ਬਾਲ ਦਿਵਸ ਦੇ ਨਾਂ ਦੇ ਉੱਪਰ ਉਹਨਾਂ ਨੇ ਖਾਲਸਾ ਜੀ ਤੁਹਾਡੇ ਨਾਲ ਦੇਖਿਓ ਤੁਸੀਂ ਕਿੱਦਾਂ ਹਾਲ ਤੁਹਾਡਾ ਦੇਖਿਓ ਕੀ ਕਰਨਾ ਹੈਗਾ। ਉਦਣ ਸਾਡੇ ਬੰਦੇ ਨਾ ਕਈ ਵਾਰ ਸਮਝਦੇ ਨਹੀਂ, ਉਹ ਕਹਿੰਦੇ ਕਿ ਨਹੀਂ ਨਹੀਂ ਇੱਦਾਂ ਨਹੀਂ ਹੋਣ ਲੱਗੀ, ਲੈ ਕਿਤੇ ਇੱਦਾਂ ਹੋ ਜਾਊਗੀ, ਹੋਣ ਤਾਂ ਡਈ ਆ, ਕਈ ਵਾਰ ਹੋ ਵੀ ਚੁੱਕੀ ਹੁੰਦੀ ਸਾਡੇ ਨਾਲ ਉੱਦਾਂ ਹੀ, ਅਸੀਂ ਫੇਰ ਵੀ ਕਹਿਣ ਡੇ ਹੁੰਦੇ ਆ ਨਹੀਂ ਲੈ ਇੱਦਾਂ ਕਿੱਦਾਂ ਹੋ ਜਾਊਗੀ, ਅਰੇ ਹੋਣ ਤਾਂ ਡਈ ਆ ਹੌਲੀ ਹੌਲੀ ਕਰਕੇ ਸਾਰਾ ਕੁਛ ਤੇ ਅਗਲੇ ਕਰਵਾਈ ਜਾਣ ਡਏ ਆ। ਉਦਣ ਵੀ ਆਪਾਂ ਗੱਲਬਾਤ ਕੀਤੀ ਸੀਗੀ ਕਿ ਇਸ ਸਾਰੇ ਕਾਸੇ ਦਾ ਅੰਤ ਇੱਕ ਦਿਨ ਪਤਾ ਕਿੱਥੇ ਜਾ ਕੇ ਹੋਣਾ। ਮੈਂ ਕਿਸੇ ਦੇ ਉੱਪਰ ਕੋਈ ਟਿੱਪਣੀਆਂ ਨਹੀਂ ਕਰਦਾ, ਮੈਂ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣ ਵਾਸਤੇ ਆ ਜਿਹੜੀ ਗੱਲ ਕਰਨ ਲੱਗਾ। ਇਸ ਸਾਰੇ ਕਾਸੇ ਦਾ ਅੰਤ ਇੱਕ ਦਿਨ ਇੱਥੇ ਜਾ ਕੇ ਹੋਣਾ ਆ, ਜਿੱਦਾਂ ਹੋਰ ਬਹੁਤ ਸਾਰੇ ਲੋਕ ਨਕਲਾਂ ਹੁੰਦੀਆਂ ਨੇ ਨਾ ਸੜਕਾਂ ਦੇ ਉੱਪਰ, ਨਕਲੀ ਦਾੜ੍ਹੀਆਂ, ਨਕਲੀ ਮੁੱਛਾਂ ਲਾ ਲਾ ਕੇ, ਨਕਲੀ ਪਹਿਰਾਵੇ ਪਾ ਕੇ ਜਲੂਸ ਕੱਢੇ ਜਾਂਦੇ ਆ, ਹੈਂ, ਨਾਟਕ ਖੇਡੇ ਜਾਂਦੇ ਆ, ਬਹੁਤ ਕੁਝ ਹੁੰਦਾ। ਆਪਣੇ ਆਸੇ-ਪਾਸੇ ਨਿਗਾਹ ਮਾਰ ਕੇ ਦੇਖਿਓ ਜਦੋਂ ਦੁਸਹਿਰੇ ਦੇ ਦਿਨ ਚੱਲਦੇ ਆ, ਉਹ ਤੋਂ ਇਸ ਤਰੀਕੇ ਦੇ ਨਾਲ ਸਾਰਾ ਕੁਝ ਕੀ ਤੁਹਾਨੂੰ ਮਨਜ਼ੂਰ ਹੈ? ਉਧਰਲੇ ਪਾਸੇ ਨੂੰ ਖਾਲਸਾ ਜੀ ਵੱਧ ਰਹੇ ਆ, ਅਸੀਂ ਗੱਲਾਂ ਵਿੱਚ ਕਿੱਦਾਂ ਆ ਗਏ ਭਲਾ? ਸਾਨੂੰ ਇਹ ਹਮਲਾ ਹਮਲਾ ਕਿਉਂ ਨਾ ਲੱਗਾ ਭਲਾ? ਜਾਂ ਕਈਆਂ ਨੂੰ ਅੱਜ ਵੀ ਨਹੀਂ ਲੱਗਦਾ। ਨਰਿੰਦਰ ਮੋਦੀ ਪ੍ਰਧਾਨ ਮੰਤਰੀ ਭਾਰਤ, ਉਹਨਾਂ ਨੇ ਸਪੀਚ ਦਿੱਤੀ ਸੀਗੀ, ਮੈਂ ਉਧਰ ਬੜੇ ਧਿਆਨ ਦੇ ਨਾਲ ਸੁਣੀ ਔਰ ਪੈਂਤੀ ਮਿੰਟ ਦੀ ਉਸ ਸਪੀਚ ਦਾ ਜਵਾਬ ਦਿੱਤਾ ਸੀਗਾ ਪੈਂਤੀ ਮਿੰਟ।
ਉਹਦੇ ਵਿੱਚ ਆਪਾਂ ਇਹ ਗੱਲ ਕੀਤੀ ਸੀ, ਖਾਲਸਾ ਜੀ ਤੁਹਾਨੂੰ ਉਹ ਐਦਾਂ ਕਹਿ ਰਹੇ ਆ, ਉਹ ਕਹਿੰਦੇ ਕਿ ਹਮਸੇ, ਮੈਂ ਪੰਜਾਬੀ 'ਚ ਗੱਲ ਕਰਦਾ, ਕਹਿੰਦਾ ਸਾਡੇ ਤੋਂ ਪਹਿਲੀਆਂ ਸਰਕਾਰਾਂ ਇਸ ਭਾਰਤ ਦੇ ਵਿੱਚ ਰਹੀਆਂ, ਉਹਨਾਂ ਨੇ ਸੱਤਾ ਦੇ ਉੱਪਰ ਕਾਬਜ਼ ਹੋ ਕੇ ਆਪਣੇ ਹੀ ਫਾਇਦੇ ਦੇਖੇ, ਉਹਨਾਂ ਨੇ ਇਸ ਪਾਸੇ ਧਿਆਨ ਹੀ ਨਹੀਂ ਦਿੱਤਾ ਕਿ ਸੱਤ ਅਤੇ ਨੌ ਸਾਲ ਦੀ ਉਮਰ ਦੇ ਬੱਚੇ ਵੀਰ ਹਮਾਰੇ ਇਤਨੀ ਮਹਾਨ ਕੁਰਬਾਨੀ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ उन्होंने ਕਹਿੰਦਾ जैसे राष्ट्र धर्म की खातर कुर्बानी की, उन्हीं के पद चिन्हों पर चलते हुए ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕਰਦੇ, ਕਹਿੰਦੇ ਉਹਨਾਂ ਨੇ ਵੀ ਉਹਨਾਂ ਦੇ ਪਦ ਚਿੰਨ੍ਹਾਂ ਦੇ ਉੱਪਰ ਚੱਲਦਿਆਂ ਹੋਇਆਂ ਇਸ ਰਾਸ਼ਟਰ ਧਰਮ ਕੀ ਖਾਤਰ ਕੁਰਬਾਨੀ ਕੀ। ਕਹਿੰਦਾ ਅਸੀਂ ਇਸ ਦਿਨ ਨੂੰ ਕਹਿੰਦਾ ਹਰੇਕ ਵਰੇ ਮਨਾਇਆ ਕਰਾਂਗੇ ਔਰ ਪੂਰੇ ਭਾਰਤ ਦੀਆਂ ਜਿੰਨੀਆਂ ਵੀ ਸਟੇਟਾਂ ਹੈਗੀਆਂ ਨੇ, ਜਿੰਨੇ ਵੀ ਸੂਬੇ ਹੈਗੇ ਆ, ਅਸੀਂ ਉਹਨਾਂ ਸੂਬਿਆਂ ਤੋਂ ਅੱਗੇ ਜਾ ਕੇ ਅਸੀਂ ਕੱਲੇ ਕੱਲੇ ਬੱਚੇ ਨੂੰ ਕਹਿੰਦੇ ਪੜ੍ਹਾ ਦਾਂਗੇ ਸਕੂਲ ਪੱਧਰ ਤੱਕ ਜਾ ਜਾ ਕੇ। ਉਹਨਾਂ ਨੇ ਉਦਣ ਇਹ ਗੱਲ ਕਹੀ ਸੀਗੀ, ਸਾਨੂੰ ਬੜਾ ਵਧੀਆ ਲੱਗਿਆ ਵੀ ਲੈ ਵੀ ਪਹਿਲਿਆਂ ਨੇ ਸੱਚੀ ਨਹੀਂ ਮਨਾਇਆ, ਲੈ ਬਈ ਪਹਿਲਿਆਂ ਨੇ ਸੱਚੀ ਸਾਡੇ ਸ਼ਹੀਦਾਂ ਨੂੰ, ਪਹਿਲਿਆਂ ਨੇ ਸੱਚੀ ਸਾਡੇ ਸਾਹਿਬਜ਼ਾਦਿਆਂ ਨੂੰ ਇੰਨਾ ਮਾਣ ਦਿੱਤਾ ਹੀ ਨਹੀਂ ਜਿੰਨਾ ਇਹ ਦੇ ਰਹੇ ਆ। ਆਪਾਂ ਉਦਣ ਵੀ ਗੱਲ ਕੀਤੀ ਸੀ, ਅਪਰਾਧੀ ਦੂਣਾ ਨਿਵੈ, ਅਸੀਂ ਬਾਣੀ ਗੁਰੂ ਸਾਹਿਬ ਜੀ ਸਾਨੂੰ ਬਾਰ-ਬਾਰ ਅਗਵਾਈ ਕਰਦੇ ਆ, ਪਰ ਅਸੀਂ ਅਸੀਂ ਪ੍ਰੇਰਨਾ ਨਹੀਂ ਲੈਂਦੇ। ਪਾਤਸ਼ਾਹ ਜੀ ਸੁਚੇਤ ਕਰਦੇ ਆ, ਸਤਰਕ ਕਰਦੇ ਆ, ਖਾਲਸਾ ਜੀ ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਹੇ ਸੀਸ ਨਿਵਾਇਆ ਕਿਆ ਥੀਐ ਜਾਂ ਹਿਰਦੇ ਕੁਸਦੇ ਜਾਏ। ਪਾਤਸ਼ਾਹ ਕਹਿੰਦੇ ਸੁਚੇਤ ਰਹੋ। ਅਪਰਾਧੀ ਜਿਹਨੇ ਜਿਹੜਾ ਸ਼ਿਕਾਰੀ ਹੁੰਦਾ ਨਾ ਜੰਗਲ 'ਚ ਜਾਂਦਾ ਸ਼ਿਕਾਰ ਕਰਨਾ, ਉਹ ਵੀ ਕਹਿੰਦੇ ਬੜਾ ਨਿਭਦਾ ਇਦਾਂ ਐ ਨਿਭ ਨਿਭ ਕੇ ਕਹਿੰਦਾ ਇਦਾਂ ਨਿਸ਼ਾਨੇ, ਪਰ ਉਹਦਾ ਨਿਸ਼ਾਨਾ ਕੁਝ ਹੋਰ ਆ। ਹੁਣ ਇਹਨਾਂ ਦਾ ਵੀ ਨਿਸ਼ਾਨਾ ਖਾਲਸਾ ਜੀ ਤੁਹਾਡੇ ਇਤਿਹਾਸ ਦੇ ਨਾਲ ਛੇੜਛਾੜ ਕਰਕੇ ਤੁਹਾਡਾ ਮਲੀਆ ਮੇਟ ਕਰਨਾ, ਤੁਹਾਨੂੰ ਆਪਦੇ ਆਪ ਦੇ ਵਿੱਚ ਮਰਜ ਕਰਨਾ, ਕਿਉਂਕਿ ਤੁਹਾਨੂੰ ਜਦੋਂ ਸਰੀਰਕ ਤੌਰ ਤੇ ਸਿੱਧੇ ਚੈਲੰਜ ਕਰਕੇ ਮਾਰਿਆ ਜਾਂਦਾ, ਉਸ ਵੇਲੇ ਤੁਸੀਂ ਗਾਉਂਦੇ ਰਹੇ ਕਿ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਏਦਾਂ ਹੀ ਹੋਇਆ ਨਾ ਜੀ। ਉਸ ਤੋਂ ਬਾਅਦ ਪਹਿਲੀਆਂ ਸਰਕਾਰਾਂ ਵੀ ਰਹੀਆਂ, ਉਹਨਾਂ ਨੇ ਤੁਹਾਡਾ ਸਰੀਰਕ ਰੂਪ ਦੇ ਵਿੱਚ ਨਸਲਕੁਸ਼ੀ ਕੀਤੀ, ਸਾਰਾ ਕੁਝ ਕੀਤਾ। ਖਾਲਸਾ ਜੀ ਇਹਨਾਂ ਨੇ ਇਸ ਗੱਲ ਨੂੰ ਸਮਝਿਆ ਵੀ ਨਹੀਂ, ਐਦਾਂ ਗੱਲ ਨਹੀਂ ਬਣਦੀ, ਇਹਦੇ ਨਾਲ ਬਦਨਾਮੀ ਵੀ ਹੁੰਦੀ ਹੈ, ਸਾਰਾ ਕੁਝ ਹੁੰਦਾ ਹੈਗਾ। ਹਾਲਾਂਕਿ ਉਹ ਕੰਮ ਵੀ ਨਾਲ ਨਾਲ ਕਰਦੇ ਪਏ ਹੈ, ਪਰ ਇਹਨਾਂ ਨੇ ਇੱਕ ਨਵਾਂ ਤਰੀਕਾ ਨਾਲ ਵਧੀਆ ਆਪਣੇ ਹਿਸਾਬ ਦੇ ਨਾਲ ਉਹਨਾਂ ਨੂੰ ਵਧੀਆ ਲੱਗਦਾ, ਕਹਿੰਦੇ ਆਹ ਤਰੀਕਾ ਜ਼ਿਆਦਾ ਵਧੀਆ ਨਾ ਇਹਨਾਂ ਨੂੰ ਲੱਗੇ ਵੀ ਸਾਡੇ ਨਾਲ ਧੱਕਾ ਕਰਦੇ ਆ, ਸਗੋਂ ਉਲਟਾ ਇਹਨਾਂ ਨੂੰ ਇਹ ਲੱਗੇ ਕਿ ਲੈ ਵੀ ਇਹ ਤਾਂ ਬਹੁਤ ਵਧੀਆ, ਤੁਹਾਨੂੰ ਆਪਣੇ ਆਪ 'ਚ ਮਰਜ਼ ਕਰਨ ਡਏ ਆ। ਖਾਲਸਾ ਜੀ ਤੁਹਾਡੀ ਅੱਡਰੀ ਅਤੇ ਨਿਆਰੀ ਹੋਂਦ ਹਸਤੀ ਨੂੰ ਤੁਹਾਡੇ ਕੋਲੋਂ ਕਿੰਨੀ ਸ਼ਾਤਰਤਾ ਦੇ ਨਾਲ ਅਗਲੇ ਖੋਹ ਕੇ ਲੈ ਗਏ। ਆਪਾਂ ਉਦੋਂ ਵੀ ਗੱਲ ਕੀਤੀ ਸੀਗੀ, ਉਹ ਕਹਿ ਰਹੇ ਕਿ उन्होंने ਰਾਸ਼ਟਰ ਧਰਮ ਕੀ ਖਾਤਰ ਕੁਰਬਾਨੀ ਕੀ। ਤੁਸੀਂ ਮੈਨੂੰ ਇਹ ਦੱਸੋ ਕੀ ਤੁਹਾਨੂੰ ਮਨਜ਼ੂਰ ਹੈ? ਕੀ ਤੁਹਾਨੂੰ ਵੀ ਐਂ ਲੱਗਦਾ ਮੂਹਰੇ ਸਪੀਚ ਜਦੋਂ ਕਰਦੇ ਮੋਦੀ ਸਾਹਿਬ, ਉਸ ਵੇਲੇ ਬੈਠੇ ਹੋਏ ਮੂਹਰੇ ਜਿਹੜੇ ਲੋਕ ਆ ਉਹਨਾਂ ਵਿੱਚ ਸਿਰਾਂ ਦੇ ਉੱਪਰ ਪੱਗਾਂ ਵੀ। ਮੈਂ ਵੀ ਇਹ ਗੱਲ ਕਹਿੰਦਾ, ਤੁਸੀਂ ਵੀ ਕਮੈਂਟ ਕਰਨੇ ਆ ਥੱਲੇ, ਮੈਨੂੰ ਪਤਾ ਭਈ ਹਰੇਕ ਬੰਦਾ ਜਿਹਨੇ ਸਿਰ ਦੇ ਉੱਪਰ ਪੱਗ ਬੰਨੀ ਹੁੰਦੀ ਆ ਉਹ ਸਰਦਾਰ ਨਹੀਂ ਹੁੰਦਾ। ਮੈਂ ਵੀ ਕਹਿੰਦਾ ਇਹ ਗੱਲ, ਤੁਸੀਂ ਵੀ ਕਹਿੰਦੇ ਹੋ ਇਹ ਗੱਲ, ਪਰ ਬੈਠੇ ਆ ਮੂਹਰੇ ਅਗਲੇ, ਦੁਨੀਆ ਨੂੰ ਤੇ ਪਤਾ ਲੱਗਦਾ ਨਾ ਵੀ ਸਰਦਾਰ ਬੰਦੇ ਬੈਠੇ ਹੋ ਆ। ਇੱਥੇ ਜਿਹੜੇ ਭਾਰਤ ਦੇ ਲੋਕ ਉਹਨਾਂ ਨੂੰ ਵੀ ਪਤਾ ਲੱਗਦਾ, ਕਹਿੰਦੇ ਵੀ ਸਰਦਾਰ ਬੰਦੇ ਬੈਠੇ ਆ ਸਾਰੇ, ਬਹੁਤ ਵਧੀਆ, ਕਹਿੰਦੇ ਸਰ ਸਾਰੇ ਸਹਿਮਤੀ ਪ੍ਰਗਟਾ ਰਹੇ ਆ। ਹੁਣ ਜਿਹਨਾਂ ਪਰਿਵਾਰਾਂ ਨੇ ਆ ਤਿਆਰੀਆਂ ਕੀਤੀਆਂ ਹੋਈਆਂ ਨੇ ਉਹਨਾਂ ਨੂੰ ਉਹਨਾਂ ਵੱਲ ਵੇਖ ਕੇ ਵੀ ਸਾਰਿਆਂ ਨੇ ਕਹਿਣਾ ਯਾਰ ਬਿਲਕੁਲ ਠੀਕ ਗੱਲ ਕਰਨ ਡਏ ਆ। ਹੁਣ ਜਿਹੜੇ ਕੋਈ ਇੱਕਾ ਦੁੱਕਾ ਗੱਲ ਕਰਦੇ ਆ ਉਹ ਕਹਿੰਦੇ ਯਾਰ ਇਹ ਐਵੇਂ ਹੀ ਰੌਲਾ ਪਾਉਂਦੇ ਰਹਿੰਦੇ ਆ। ਐਵੇਂ ਹੀ ਰੌਲੇ ਵਾਲੀ ਗੱਲ ਨਹੀਂ ਹੈਗੀ। ਤੁਹਾਨੂੰ ਆਪਣੇ ਆਪ ਤੁਹਾਡੇ ਕੋਲ ਤੁਹਾਡੀ ਹੋਂਦ ਦਾ ਸਤੀਕ ਅਗਲੇ ਖੋਹ ਰਹੇ ਆ, ਤਰੀਕੇ ਦੇ ਨਾਲ ਅਗਲੇ ਨੇ ਤੁਹਾਡੇ ਕੋਲੋਂ ਖੋਹ ਲਈ, ਪਤਾ ਵੀ ਨਹੀਂ ਲੱਗਿਆ। ਹੁਣ ਇਹੀ ਕੰਮ ਜੇ ਤੁਹਾਨੂੰ ਇੱਦਾਂ ਕਹਿਣ ਵੀ ਅਸੀਂ ਤੁਹਾਡੇ ਕੋਲੋਂ, ਸੁਣਿਓ, ਜੇ ਤੁਹਾਨੂੰ ਕਹਿਣ ਵੀ ਅਸੀਂ ਤੁਹਾਡੇ ਕੋਲੋਂ ਆਹ ਸਰ ਤੁਹਾਡਾ ਇਤਿਹਾਸ ਦੇ ਨਾਲ ਮਲੀਆਮੇਟ ਕਰਨਾ ਆ, ਤੁਸੀਂ ਸਾਹਿਬਜ਼ਾਦਿਆਂ ਦੀਆਂ ਨਕਲਾਂ ਕਰਵਾ ਕੇ ਤੁਹਾਡੇ ਕੋਲੋਂ ਸਾਹ ਲੈਣਾ ਆਪਾਂ, ਤੁਸੀਂ ਫੇਰ ਨਹੀਂ ਮੰਨਣਾ। ਫੇਰ ਤੁਸੀਂ ਕਹਿਣਾ ਨਹੀਂ ਇੱਦਾਂ ਕਿੱਦਾਂ ਕਰਵਾ ਲਾਂਗੇ, ਉਹ ਐਡੀਆਂ ਮਹਾਨ ਸ਼ਖਸੀਅਤਾਂ ਅਸੀਂ ਉਹਨਾਂ ਦੀਆਂ ਨਕਲਾਂ ਕਰਾਂਗੇ, ਫੇਰ ਨਹੀਂ ਤੁਸੀਂ ਮੰਨਦੇ। ਪਰ ਜੇ ਇੱਦਾਂ ਕਹਿਤਾ ਉਹਨਾਂ ਨੇ ਪਹਿਲਾਂ ਵੀ ਬਹੁਤ ਵਧੀਆ, ਆਪਕੇ ਬੱਚੇ ਅਗਰ ਇਸ ਤਰ੍ਹਾਂ ਸੇ ਆਏਂਗੇ ਫੈਂਸੀ ਡਰੈਸ ਇਹ ਵੋ, ਅਸੀਂ ਮੰਨ ਗਏ, ਸਾਨੂੰ ਹੁਣ ਠੀਕ ਲੱਗਣ ਲੱਗ ਪਿਆ। ਮਾਤਾ ਗੁਜਰ ਕੌਰ ਜੀ ਵਰਗੀ ਮਹਾਨ ਸ਼ਖਸੀਅਤ ਦੀ ਨਕਲ ਕਰੂੰਗਾ ਕੋਈ ਬੱਚਾ ਜਾਂ ਬੱਚੀ, ਸਾਨੂੰ ਕਬੂਲ ਹੈ। ਮੇਰੇ ਕਹਿਣ ਦਾ ਭਾਵ ਇਹ ਹੈ ਕਿ ਕੁਝ ਗੱਲਾਂ ਖਾਲਸਾ ਜੀ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਅੱਜ ਛੋਟੀਆਂ ਲੱਗਦੀਆਂ ਵੀ ਨੇ, ਕੋਈ ਗੱਲ ਨਹੀਂ ਹੈਗੀ। ਦੇਖੋ ਗੱਲ ਕਈ ਵਾਰੀ ਕੋਈ ਨਹੀਂ ਹੁੰਦੀ ਹੈਗੀ, ਇਹ ਗੱਲ ਕੋਈ ਨਹੀਂ ਉਦੋਂ ਚੱਲ ਜਾਂਦੀ ਆ ਜਦੋਂ ਮੋਹਰੇ ਵਾਲਾ ਜਿਹੜਾ ਬੰਦਾ ਹੈਗਾ ਉਹਦੇ ਮਨ ਦੇ ਵਿੱਚ ਬੇਈਮਾਨੀ ਨਾ ਹੋਵੇ, ਅਪਰਾਧੀ ਦੂਣਾ ਨਿਵੈ। ਜੇ ਉਹਦੇ ਮਨ ਦੇ ਵਿੱਚ ਬੇਈਮਾਨੀ ਨਾ ਹੋਵੇ ਫਿਰ ਕੋਈ ਫਰਕ ਨਹੀਂ ਪੈਂਦਾ ਹੈਗਾ ਵੀ ਚਲੋ ਲਫ਼ਜ਼ਾਂ ਦਾ ਹੇਰ ਫੇਰ ਹੋ ਗਿਆ। ਜਿੱਦਾਂ ਆਪਾਂ ਕਈ ਵਾਰ ਕਹਿੰਦੇ ਨਾ ਵੀ ਜੇ ਕਿਸੇ ਨੇ ਕੋਈ ਕਿਸੇ ਦੀ ਬੋਲਬਾਣੀ ਸੈੱਟ ਨਹੀਂ ਹੈਗੀ ਜਾਂ ਕਿਸੇ ਨੇ ਕੋਈ ਲਫ਼ਜ਼ ਉੱਚਾ ਨੀਵਾਂ ਬੋਲ ਦਿੱਤਾ ਵੀ ਕੋਈ ਗੱਲ ਨਹੀਂ, ਸਮੁੱਚੇ ਰੂਪ ਦੇ ਵਿੱਚ ਦੇਖੋ ਵੀ ਉਹਦੀ ਸ਼ਖਸੀਅਤ ਸਮੁੱਚੇ ਰੂਪ ਦੇ ਵਿੱਚ ਕਿੱਦਾਂ ਦੀ ਹੈ। ਆਪਾਂ ਗੱਲ ਕਰਦੇ ਨਾ ਕਈ ਵਾਰ, ਫਿਰ ਗੱਲ ਦਾ ਗੁੱਸਾ ਨਾ ਕਰਿਆ ਕਰੋ, ਜਿਹੜਾ ਬੰਦਾ ਉੱਦਾਂ ਠੀਕ ਆ। ਇੱਦਾਂ ਹੀ ਗੱਲ ਇਹ ਆ, ਦੇਖੋ ਗੱਲ ਦਾ ਗੁੱਸਾ ਨਾ ਕਰੋ, ਪਰ ਬੰਦਾ ਕੌਣ ਹੈ, ਉਹਨਾਂ ਦੀ ਮਨਸ਼ਾ ਕੀ ਹੈ, ਉਹਨਾਂ ਦੇ ਟੀਚੇ ਕੀ ਹੈ, ਬੋਲ ਕੇ ਦੱਸਤਾ ਸਾਰਾ ਕੁਛ ਅਗਲਿਆਂ ਨੇ। ਕਹਿੰਦੇ ਕਿ ਸਾਡਾ ਏਜੰਡਾ ਹਿੰਦੂ, ਹਿੰਦੀ ਔਰ ਹਿੰਦੁਸਤਾਨ, ਇੱਕ ਰਾਸ਼ਟਰ, ਇੱਕ ਭਾਸ਼ਾ ਤੇ ਇੱਕ ਝੰਡਾ, ਰਾਸ਼ਟਰ ਧਰਮ ਕੀ ਖਾਤਰ। ਸਾਨੂੰ ਪਤਾ ਹੀ ਨਹੀਂ ਆਪਣੇ ਬਾਰੇ, ਨਾ ਸਾਨੂੰ ਗੁਰ ਇਤਿਹਾਸ ਦੇ ਬਾਰੇ ਪਤਾ, ਨਾ ਸਾਨੂੰ ਆਪਦੇ ਇਤਿਹਾਸ ਦੇ ਬਾਰੇ ਪਤਾ, ਨਾ ਅਸੀਂ ਕਦੀ ਸਿੱਖ ਹਿਸਟਰੀ ਨੂੰ ਪੜ੍ਹ ਕੇ ਵੇਖਿਆ, ਸਾਡੇ ਕੋਲ ਸਮਾਂ ਹੀ ਕੋਈ ਨਹੀਂ ਹੈਗਾ, ਨਾ ਅਸੀਂ ਗੁਰਬਾਣੀ ਦੇ ਅਰਥ ਭਾਵ ਕਦੀ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਦੇਖੋ ਇਹ ਜਿਹੜਾ ਭਾਰਤ ਜਿਹਨੂੰ ਕਹਿੰਦੇ ਕਿ ਰਾਸ਼ਟਰ ਧਰਮ ਕੀ ਖਾਤਰ ਕੁਰਬਾਨੀ ਕੀ, ਪਹਿਲੀ ਤਾਂ ਗੱਲ ਸਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਉਹ ਸ਼ਹਾਦਤਾਂ ਕਿਉਂ ਹੋਈਆਂ ਨੇ, ਰਾਸ਼ਟਰ ਧਰਮ ਇਹਨਾਂ ਦੇ ਮੁਤਾਬਕ ਕਿਹੜਾ ਭਲਾ, ਜਿਹਨੂੰ ਇਹ ਦੱਸਦੇ ਆ ਹਿੰਦੂ ਰਾਸ਼ਟਰ, ਹਿੰਦੂ ਰਾਸ਼ਟਰ ਕੀ ਖਾਤਰ ਕੁਰਬਾਨੀਆਂ ਹੋਈਆਂ ਭਲਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਜਨੇਊ ਤੱਕ ਦਾ ਤਾਂ ਸ਼ੁਰੂ 'ਚ ਤਾਂ ਵਿਰੋਧ ਕਰ ਦਿੱਤਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ।
ਔਰ ਨਿਆਰਾ ਖਾਲਸਾ ਤੀਸਰ ਪੰਥ ਚਲਾਇਆ, ਔਰ ਇੱਕ ਨਿਆਰਾ ਖਾਲਸਾ ਪੰਥ ਗੁਰੂ ਸਾਹਿਬ ਜੀ ਨੇ ਸਾਜਿਆ, ਜਿਹੜਾ ਸਾਰੇ ਮੱਤਾਂ ਤੋਂ ਨਿਆਰਾ ਹੈ। ਪੜ੍ਹੋ ਸਿੱਖ ਰਹਿਤ ਮਰਿਆਦਾ, ਸਾਰਾ ਕੁਝ ਲਿਖਿਆ, ਸਾਨੂੰ ਪਤਾ ਹੀ ਨਹੀਂ, ਅਸੀਂ ਪੜ੍ਹਿਆ ਹੀ ਨਹੀਂ ਕੁਝ ਵੀ ਹੈਗਾ। ਪਰ ਇਸ ਕਰਕੇ ਸਾਨੂੰ ਕੋਈ ਵੀ ਗੁੰਮਰਾਹ ਜਦੋਂ ਕਰਦਾ, ਅਸੀਂ ਇਸੇ ਕਰਕੇ ਗੁੰਮਰਾਹ ਹੋ ਜਾਂਦੇ ਹਾਂ, ਕਿਉਂਕਿ ਸਾਨੂੰ ਆਪਣੇ ਆਪ ਦੇ ਬਾਰੇ ਗਿਆਨ ਹੀ ਨਹੀਂ ਹੈਗਾ, ਸਾਨੂੰ ਆਪਣੇ ਹਿਸਟਰੀ ਦੇ ਬਾਰੇ, ਸਾਨੂੰ ਆਪਦੇ ਗੁਰ ਇਤਿਹਾਸ ਬਾਰੇ ਪਤਾ ਹੀ ਨਹੀਂ ਹੈਗਾ, ਤਾਂ ਕਰਕੇ ਆਪਾਂ ਗੁੰਮਰਾਹ ਹੋ ਜਾਂਦੇ ਹਾਂ। ਜਦੋਂ ਸਾਨੂੰ ਪਤਾ ਹੋਵੇ ਫਿਰ ਸਾਨੂੰ ਕੋਈ ਗੁੰਮਰਾਹ ਨਹੀਂ ਕਰ ਸਕਦਾ। ਹੁਣ ਸਾਨੂੰ ਪਤਾ ਹੈ ਨਾ ਵੀ ਦੁੱਧ ਕਿਹੜੇ ਰੰਗ ਦਾ ਹੁੰਦਾ ਭਲਾ, ਚਿੱਟੇ ਰੰਗ ਦਾ ਹੁੰਦਾ ਨਾ ਜੀ। ਹੁਣ ਜੇ ਸਾਨੂੰ ਕਹੇ ਨਹੀਂ ਬਲੈਕ ਰੰਗ ਦਾ ਹੁੰਦਾ ਦੁੱਧ, ਜੇ ਸਾਨੂੰ ਪਤਾ ਨਾ ਹੋਵੇ ਫਿਰ ਅਸੀਂ ਕਹਿਣਾ ਹੋ ਸਕਦਾ ਹੁੰਦਾ ਹੀ ਹੋਊਗਾ, ਬਲੈਕ ਹੁੰਦਾ ਹੋਊਗਾ। ਸਾਨੂੰ ਜੇ ਪਤਾ ਹੈ ਚਿੱਟਾ ਤਾਂ ਫਿਰ ਅਸੀਂ ਫਿਰ ਅਸੀਂ ਕਹਿੰਦੇ ਨਹੀਂ ਨਹੀਂ ਇੱਦਾਂ ਨਹੀਂ ਹੁੰਦਾ। ਹੁਣ ਸਾਨੂੰ ਜਿਹੜੀ ਗੱਲ ਦਾ ਪਤਾ ਹੀ ਨਹੀਂ ਹੈਗਾ, ਸਾਨੂੰ ਅਗਲਾ ਜੋ ਦੱਸੀ ਜਾਂਦਾ ਅਸੀਂ ਪ੍ਰਵਾਨ ਕਰੀ ਜਾਣ ਡਏ ਹਾਂ। ਇਸ ਰਾਸ਼ਟਰ ਧਰਮ ਕੀ ਖਾਤਰ ਕੁਰਬਾਨੀ ਕੀ, ਇਹ ਜਿਹੜਾ ਰਾਸ਼ਟਰ ਇਸ ਵੇਲੇ ਹੈਗਾ ਆ ਭਾਰਤ, ਜਿੱਥੇ ਆਪਾਂ ਰਹਿਣ ਡਏ ਆ, ਜਿਹੜੇ ਮੁਲਕ ਦੇ ਵਿੱਚ, ਕੀ ਉਸ ਵੇਲੇ ਇਹ ਹੱਦਾਂ ਸਰਹੱਦਾਂ ਇੰਨੀਆਂ ਸੀਗੀਆਂ? ਇੱਦਾਂ ਹੀ ਸੀਗਾ ਸਾਰਾ ਇਹ ਸਿਸਟਮ ਇੱਥੋਂ ਦਾ? ਇਹਦੀ ਹੱਦ ਸਰਹੱਦ ਮੁਲਕ ਦੀ ਇੰਨੀ ਸੀਗੀ ਭਲਾ ਜਿੱਦਾਂ ਦੀ ਹੁਣ ਆਪਾਂ ਦੇਖ ਰਹੇ ਹਾਂ? ਇਹ ਨਕਸ਼ਾ ਇੱਦਾਂ ਦਾ ਹੀ ਸੀਗਾ ਭਲਾ? ਉਸ ਵੇਲੇ ਤਾਂ ਇੱਦਾਂ ਦਾ ਨਹੀਂ ਸੀਗਾ। ਫਿਰ ਕਿਸ ਰਾਸ਼ਟਰ ਧਰਮ ਕੀ ਖਾਤਰ ਭਲਾ ਕੁਰਬਾਨੀਆਂ ਹੋਈਆਂ, ਸ਼ਹਾਦਤਾਂ ਹੋਈਆਂ? ਉਹ ਸੋਚੋ, ਆਪਣੇ ਦਿਮਾਗ ਦੇ ਉੱਪਰ ਜ਼ੋਰ ਦੇ ਕੇ ਆਪਾਂ ਸਾਰੇ ਜਣੇ ਸੋਚੀਏ, ਫਿਰ ਸਮਝ ਆਉਂਦੀ ਆ ਗੱਲ। ਕੀ ਇਹ ਹੱਦਾਂ ਸਰਹੱਦਾਂ ਆਉਂਦੇ ਸਮੇਂ ਵਿੱਚ ਵੀ ਇੱਦਾਂ ਹੀ ਰਹਿਣਗੀਆਂ? ਇਸ ਕਰਕੇ ਆਪਾਂ ਸਮਝੀਏ ਵੀ ਸ਼ਹਾਦਤਾਂ ਕਿਸੇ ਹੋਰ ਵਜ੍ਹਾ ਕਰਕੇ ਹੋਈਆਂ। ਜਦੋਂ ਕੋਈ ਧੱਕਾ ਕਰਦਾ ਹੈਗਾ, ਜਿਹਦੀ ਵੀ ਸਰਕਾਰ ਹੁੰਦੀ ਆ, ਜਿਹੜੇ ਲੋਕ ਵੀ ਸੱਤਾ ਦੇ ਵਿੱਚ ਹੁੰਦੇ ਹੈਗੇ ਆ, ਜਦੋਂ ਉਹ ਧੱਕਾ ਕਰਦੇ ਆ ਕਿਸੇ ਦੇ ਵੀ ਨਾਲ, ਤਾਂ ਉਸ ਵੇਲੇ ਫਿਰ ਖਾਲਸਾ, ਉਸ ਵੇਲੇ ਫਿਰ ਗੁਰੂ ਸਾਹਿਬਾਨ, ਉਸ ਵੇਲੇ ਫਿਰ ਗੁਰੂ ਸਾਹਿਬਾਨ ਦੇ ਸੱਚੇ ਸੁੱਚੇ ਸਿੱਖ, ਉਹ ਫਿਰ ਸ਼ਹਾਦਤਾਂ ਤੱਕ ਦੇਣ ਲਈ ਵੀ ਜਾਂਦੇ ਆ। ਉਸ ਵੇਲੇ ਫਿਰ ਇਸ ਗੱਲ ਦੀ ਪਰਵਾਹ ਨਹੀਂ ਕਰਦੇ ਵੀ ਕਿਸ ਰਾਸ਼ਟਰ ਧਰਮ, ਕਿਹੜੀ ਹੱਦ ਸਰਹੱਦ, ਕੌਣ ਲੋਕ, ਕਿਹੜੀ ਕੌਮ, ਕਿਹੜਾ ਧਰਮ। ਫਿਰ ਜੇ ਜਨੇਊ ਨਹੀਂ ਪਹਿਨਿਆ ਧੱਕੇ ਦੇ ਨਾਲ, ਗੁਰੂ ਸਾਹਿਬ ਜੀ ਕਹਿੰਦੇ ਨਹੀਂ ਲੈਣ ਨਹੀਂ ਦੇਣਾ। ਇਹਨਾਂ ਦੀ ਸ਼ਰਧਾ ਆ, ਇਹਨਾਂ ਦੀ ਕੌਮ, ਇਹਨਾਂ ਦਾ ਧਰਮ ਹੈਗਾ। ਆਪਾਂ ਕਹਿੰਦੇ ਇੱਦਾਂ ਨਹੀਂ। ਦੇਖੋ ਸਾਨੂੰ ਸ਼ਹਾਦਤਾਂ ਕਿਉਂ ਹੋਈਆਂ ਪਹਿਲਾਂ ਸਾਨੂੰ ਇਹ ਪਤਾ ਹੋਵੇ, ਬਾਕੀ ਤਾਂ ਗੱਲ ਅਗਲਾ ਸਵਾਲ ਤੇ ਬਾਅਦ ਦਾ ਹੈਗਾ ਵੀ ਆਪਾਂ ਵਿਰੋਧ ਕਰਾਂਗੇ ਜਾਂ ਨਹੀਂ ਕਰਾਂਗੇ। ਹਾਂ, ਹੁਣ ਅਗਲੀ ਗੱਲ ਇਹ ਜ਼ਰੂਰ ਹੈਗੀ ਆ, ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਹੈਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੀ ਇਸ ਗੱਲ ਦਾ ਨਹੀਂ ਪਤਾ ਹੈਗਾ? ਮੈਂ ਨਿਮਰਤਾ ਨਾਲ ਹੀ ਗੱਲ ਕਰਦਾ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਮਿਲਦੇ ਰਹੀਦਾ ਉਹਨਾਂ ਨੂੰ ਕਈ ਵਾਰ, ਸਾਰਾ ਕੁਝ ਹੀ ਪਤਾ ਹੈਗਾ ਉਹਨਾਂ ਨੂੰ। ਹੋ ਸਕਦਾ ਕਿਸੇ ਰੁਝੇਵੇਂ ਵਿੱਚ ਹੋਣ, ਆਹ ਲੈਟਰ ਘੁੰਮਦਾ ਘੁੰਮਾਉਂਦਾ ਜਦੋਂ ਉਹਨਾਂ ਤੱਕ ਪਹੁੰਚੂਗਾ, ਕਈਆਂ ਨੇ ਸੁਨੇਹੇ ਲਾਤੇ ਹੋਣਗੇ, ਮੈਂ ਵੀ ਕੋਸ਼ਿਸ਼ ਕਰੂੰਗਾ ਬਾਅਦ ਦੇ ਵਿੱਚ। ਉਸ ਤੋਂ ਬਾਅਦ ਹੋ ਸਕਦਾ ਉਹਨਾਂ ਦਾ ਵੀ ਕੋਈ ਬਿਆਨ ਇਸ ਸੰਬੰਧ ਵਿੱਚ ਆ ਜਾਵੇ। ਹੋ ਸਕਦਾ ਉਹ ਇਹਨਾਂ ਨੂੰ ਸਰਕਾਰ ਨੂੰ ਡੱਕਾ ਲਾਉਣ ਕਿ ਭਾਈ ਅਕਲ ਨੂੰ ਹੱਥ ਮਾਰੋ ਵੀ ਇਹ ਕੰਮ ਨਹੀਂ ਹੋਊਗਾ, ਫੈਂਸੀ ਡਰੈਸਾਂ ਆਪਾਂ ਨਹੀਂ ਨਕਲਾਂ ਕਬੂਲ ਕਰਾਂਗੇ। ਖਾਲਸਾ ਜੀ ਜਾਗਦੇ ਰਹੋ, ਇਹ ਇੱਕ ਦਿਨ ਫਿਰ ਇੱਦਾਂ ਦਾ ਆ ਜਾਊਗਾ। ਤੁਸੀਂ ਸੋਚ ਕੇ ਦੇਖੋ, ਜੇ ਪੰਜਾਬ ਦੇ ਵਿੱਚ ਇੱਦਾਂ ਹੋਣ ਲੱਗ ਪਿਆ, ਆਪਾਂ ਪ੍ਰਵਾਨਗੀ ਦਿੱਤੀ, ਤਾਂ ਪੰਜਾਬ ਤੋਂ ਬਾਹਰ ਹੋਰ ਸੂਬਿਆਂ ਵਿੱਚ ਹਾਲਾਤ ਕਿੱਦਾਂ ਦੇ ਬਣਨਗੇ? ਛੋਟੇ ਸਾਹਿਬਜ਼ਾਦੇ ਬਣ ਬਣ ਕੇ ਗਲੀਆਂ 'ਚ ਘੁੰਮਣਗੇ, ਕਬੂਲ ਹੈ ਤੁਹਾਨੂੰ? ਸੜਕਾਂ ਦੇ ਉੱਪਰ ਘੁੰਮਣਗੇ, ਕਬੂਲ ਹੈ ਤੁਹਾਨੂੰ? ਜਿੱਦਾਂ ਹੋਰ ਬਹੁਤ ਸਾਰੇ ਲੋਕ ਘੁੰਮਦੇ ਆ ਇੱਦਾਂ, ਆਪਣਾ ਜਲੂਸ ਤੁਹਾਡਾ ਆਪ ਨਹੀਂ ਨਿਕਲੂਗਾ? ਸੋਚ ਕੇ ਦੇਖੋ।
ਤੁਸੀਂ ਆਪਾਂ ਆਪ ਸਾਹਿਬਜ਼ਾਦੇ ਨੂੰ ਕਿੱਥੇ ਲਿਆਣ ਕੇ ਖੜਾ ਕਰ ਦਾਂਗੇ। ਆ ਕਈ ਬੰਦੇ ਫਿਲਮਾਂ ਦਾ ਵਿਰੋਧ ਕਰਦੇ ਆ ਨਾ, ਆਪਾਂ ਵੀ ਕਈ ਵਾਰ ਫਿਲਮ ਦੇ ਹੱਕ ਦੇ ਵਿੱਚ ਬੋਲ ਜਾਂਦੇ ਵੀ ਨਹੀਂ ਨਹੀਂ ਆਹ ਠੀਕ ਆ, ਪਰ ਗੱਲ ਇਹ ਵੀ ਜਿਹੜੇ ਬੰਦੇ ਵਿਰੋਧ ਕਰਦੇ ਨਾ, ਕਈ ਵਾਰ ਕਈ ਵਾਰ ਫਿਲਮ ਬਣਾਉਣ ਵਾਲੇ ਦੀ ਮਨਸ਼ਾ ਮਾੜੀ ਨਹੀਂ ਹੁੰਦੀ ਹੈਗੀ, ਪਰ ਜਿਹੜੇ ਵਿਰੋਧ ਕਰਦੇ ਨਾ ਉਹ ਕਈ ਅਸਲ ਵਿੱਚ ਉਹਨੂੰ ਪਤਾ ਆ, ਉਹ ਤਾਂ ਕਰਕੇ ਅਗਲੇ ਕਹਿੰਦੇ ਵੀ ਯਾਰ ਗੱਲ ਇਹ ਜੇ ਇੰਨੀ ਕੁ ਖੁੱਲੀ ਛੁੱਟੀ ਦੇਤੀ ਨਾ ਇਹਨਾਂ ਨੇ ਫਿਰ ਐਨ ਆਵਾ ਹੀ ਊਤ ਜਾਣਾ, ਉਹ ਤਾਂ ਕਰਕੇ ਵਿਰੋਧ ਕਰਦੇ ਆ। ਵਾਜਬ ਵਾਜਬ ਗੱਲ ਦਾ ਵੀ ਕਈ ਵਾਰੀ ਉਹ ਵਿਰੋਧ ਕਰ ਜਾਂਦੇ ਆ, ਕਹਿੰਦੇ ਵਰਕਾ ਹੀ ਪਾੜ ਦਿਓ, ਕਹਿੰਦੇ ਯਾਰ ਨਹੀਂ ਹੋਊਗਾ ਜਿਹੜਾ ਕੰਮ ਤੇ ਨਹੀਂ ਹੋਊਗਾ। ਖਾਲਸਾ ਜੀ ਐਦਾਂ ਹੋ ਜਾਣੀ ਆ। ਆ ਹੁਣ ਇੱਥੇ ਲਿਖਿਆ ਹੋਇਆ ਨਾ ਜੀ, ਦੇਖੋ ਲਫ਼ਜ਼ ਉਹਨਾਂ ਨੇ ਦੇਤਾ ਵੀਰ ਬਾਲ ਦਿਵਸ। ਹੁਣ ਭਾਵੇਂ ਇੱਥੇ ਲਿਖ ਦਿੱਤਾ ਬਈ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਵੀਰ ਬਾਲ ਦਿਵਸ, ਉਹਨਾਂ ਦੇ ਹਿਸਾਬ ਦੇ ਨਾਲ ਤਾਂ ਵੀਰ ਸਾਡੇ ਸ਼ਬਦ ਵੀ ਵਿਗਾੜ ਦਿੱਤੇ ਉਹਨਾਂ ਨੇ, ਸਾਡੇ ਲਫ਼ਜ਼ ਵੀ ਵਿਗਾੜ ਦਿੱਤੇ। ਲਫ਼ਜ਼ਾਂ ਦੇ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਹੈ, ਲਫ਼ਜ਼ਾਂ ਦਾ ਹੇਰ ਫੇਰ ਬਹੁਤ ਵੱਡਾ ਹੁੰਦਾ ਹੈਗਾ। ਆਉਂਦੀ ਪੀੜ੍ਹੀਆਂ ਨੂੰ ਵੀਰ ਲਫ਼ਜ਼ ਸਾਡਾ ਨਹੀਂ ਹੈਗਾ ਇਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਉਹ ਲਿਖਦੇ ਆ, ਬੋਲਦੇ ਆ ਤੇ ਪ੍ਰਚਾਰਦੇ ਆ। ਪਰ ਅਸੀਂ ਉਹਨਾਂ ਦੇ ਦਿੱਤੇ ਹੋਏ ਲਫ਼ਜ਼ਾਂ ਨੂੰ ਇਸ ਤਰੀਕੇ ਦੇ ਨਾਲ ਹੌਲੀ ਹੌਲੀ ਕਰਕੇ ਜੇ ਅਡਾਪਟ ਕਰ ਲਿਆ, ਸਾਡੀ ਆਉਣ ਵਾਲੀ ਪੀੜ੍ਹੀ ਨੇ ਅਡਾਪਟ ਕਰ ਲਿਆ, ਜੇ ਤਾਂ ਪਹਿਲਾਂ ਆਪਾਂ ਜਾਗਰੂਕ ਹੋਵਾਂਗੇ ਫਿਰ ਆਪਾਂ ਆਪਣੀ ਨਵੀਂ ਪੀੜ੍ਹੀ ਨੂੰ ਸਮਝਾ ਸਕਾਂਗੇ, ਵਰਨਾ ਸਾਡੇ ਲਈ ਬਹੁਤ ਜ਼ਿਆਦਾ ਔਖਾ ਹੋ ਜਾਊਗਾ। ਉਮੀਦ ਕਰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਾਲੇ ਤੱਕ ਉਹਨਾਂ ਨੇ ਵੀ ਕੋਈ ਇਹਦਾ ਜਵਾਬ ਨਹੀਂ ਦਿੱਤਾ ਹੈਗਾ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਉਹਨਾਂ ਵੱਲੋਂ ਵੀ ਉਮੀਦ ਕਰਦੇ ਆ ਕਿ ਉਹ ਛੇਤੀ ਹੀ ਇਸ ਸਾਰੇ ਕਾਸੇ ਦਾ ਗੰਭੀਰ ਨੋਟਿਸ ਲੈਣਗੇ ਔਰ ਉਹ ਸਰਕਾਰੀ ਦਰਬਾਰੇ ਜ਼ਰੂਰ ਉਹਨਾਂ ਨੂੰ ਦਬਕਾ ਮਾਰਨਗੇ ਕਿ ਭਾਈ ਇਸ ਕਿਸਮ ਦੀਆਂ ਹਰਕਤਾਂ ਤੁਸੀਂ ਨਾ ਕਰੋ, ਇਹ ਪ੍ਰਵਾਨੀਆਂ ਨਹੀਂ ਜਾਣਗੀਆਂ, ਅਸੀਂ ਇਹਨਾਂ ਚੀਜ਼ਾਂ ਨੂੰ ਪ੍ਰਵਾਨ ਨਹੀਂ ਕਰਾਂਗੇ। ਜੇ ਇਹਨੂੰ ਖੁੱਲੀ ਛੁੱਟੀ ਦੇਤੀ, ਪੰਜਾਬ ਦੇ ਵਿੱਚ ਇੱਦਾਂ ਹੋ ਗਿਆ ਤਾਂ ਫਿਰ ਪੰਜਾਬੋਂ ਬਾਹਰ ਕਿੱਦਾਂ ਦੇ ਹਾਲਾਤ ਹੋਣਗੇ। ਇਹਦਾ ਅੰਤ ਲਾਸਟ ਗੱਲ ਕਰਕੇ ਖਿਮਾ ਮੰਗ ਲੈਣਾ, ਇਹਦਾ ਅੰਤ ਫਿਰ ਉੱਥੇ ਹੀ ਜਾ ਕੇ ਹੋਣਾ। ਤੀਜੀ ਵਾਰੀ ਕਹਿਣ ਲੱਗਾ, ਜਿੱਦਾਂ ਹੋਰ ਬਹੁਤ ਸਾਰੇ ਲੋਕ ਇੱਦਾਂ ਹੀ ਇੱਦਾਂ ਹੀ ਸਾਹਿਬਜ਼ਾਦੇ, ਇੱਦਾਂ ਹੀ ਬਾਬਾ ਬੰਦਾ ਸਿੰਘ ਬਹਾਦਰ, ਇੱਦਾਂ ਹੀ ਮਾਤਾ ਗੁਜਰ ਕੌਰ, ਜਿਨ੍ਹਾਂ ਦਾ ਆਪਾਂ ਇੰਨਾ ਸਤਿਕਾਰ ਕਰਦੇ ਹਾਂ, ਅਰੇ ਜਿਨ੍ਹਾਂ ਨੇ ਸਮੇਂ ਦੀਆਂ ਹਕੂਮਤਾਂ ਮੂਹਰੇ ਗੋਡੇ ਨਹੀਂ ਟੇਕੇ, ਉਹਨਾਂ ਦਾ ਸਵਾਂਗ ਰਚ ਰਚ ਕੇ, ਉਹਨਾਂ ਦੀਆਂ ਨਕਲਾਂ ਕਰ ਕਰਕੇ ਫਿਰ ਬੱਚੇ ਇੱਦਾਂ ਗਲੀਆਂ ਵਿੱਚ ਘੁੰਮਿਆ ਕਰਨਗੇ, ਨਾਲੇ ਇੱਕ ਦੂਜੇ ਨੂੰ ਗਾਲਾਂ ਕੱਢ, ਜਿੱਦਾਂ ਹੋਰ ਬਹੁਤ ਨਸ਼ੇ ਕਰ ਕਰਦੇ ਨਾ ਹੋਰ ਬਹੁਤ ਸਾਰੇ ਲੋਕ, ਮੈਂ ਜ਼ਿਕਰ ਨਹੀਂ ਕਰਨਾ, ਤੁਸੀਂ ਸਮਝਦੇ ਹੋ ਸਾਰੇ। ਇੱਥੇ ਚੈਨਲ ਬੈਨ ਕਰ ਦਿੱਤੇ ਜਾਂਦੇ ਆ, ਇਸੇ ਵੀਡੀਓ ਕਈ ਵਾਰੀ ਅਗਲੇ ਕਹਿੰਦੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ ਤਾਂ ਕਰਕੇ ਸਾਰਾ ਕੁਝ ਕਰ, ਤਾਂ ਕਰਕੇ ਮੈਂ ਇਸ਼ਾਰੇ ਮਾਤਰ ਸਮਝ ਲਓ ਤੁਸੀਂ, ਤੁਹਾਨੂੰ ਪਤਾ ਹੀ ਆ, ਕਰਦੇ ਨਾ ਜੀ ਨਕਲਾਂ। ਬਹੁਤ ਸਾਰੇ ਹੋਰ ਧਰਮਾਂ ਦੇ ਲੋਕ ਕਹਿੰਦੇ ਵੱਡੇ ਵੱਡੇ ਮਹਾਬਲੀ ਹੋਏ ਆ ਜਿਹੜੇ, ਵੱਡੇ ਵੱਡੇ ਪੀਰ ਪੈਗੰਬਰ ਹੋਏ ਆ ਜਿਹੜੇ, ਜਿਹਨਾਂ ਨੂੰ ਭਗਵਾਨ ਮੰਨਦੇ ਆ, ਉਹਨਾਂ ਦੀਆਂ ਨਕਲਾਂ ਕਰਦੇ, ਉਹਨਾਂ ਦੇ ਸਵਾਂਗ ਸੜਕਾਂ ਦੇ ਉੱਪਰ ਕਰਦੇ ਤੁਰੇ ਜਾਂਦੇ ਕਿ ਨਹੀਂ, ਨਾਲੇ ਹਾਸਾ ਮਜ਼ਾਕ ਸ਼ਰਾਰਤਾਂ ਅਸ਼ਲੀਲ ਹਰਕਤਾਂ ਤੱਕ ਵੀ ਹੁੰਦੀਆਂ ਨੇ। ਵੱਡੇ ਵੱਡੇ ਟਰੱਕਾਂ ਦੇ ਉੱਪਰ ਚੜ੍ਹੇ ਹੁੰਦੇ ਜਦੋਂ ਜਾਣ ਡਿਆ ਸੜਕਾਂ ਬਾਜ਼ਾਰਾਂ ਦੇ ਵਿੱਚ ਹੁੰਦਾ ਕਿ ਨਹੀਂ, ਸ਼ਰਾਬਾਂ ਪੀਤੀਆਂ ਹੁੰਦੀਆਂ, ਨਸ਼ੇ ਵੀ ਪੀਤੇ। ਇਹਦਾ ਅੰਤ ਉੱਥੇ ਜਾ ਕੇ ਹੋਣਾ ਆ ਫਿਰ, ਜੇ ਇਹੀ ਸੋਚ ਕੇ ਬੈਠੇ ਰਹੇ ਨਹੀਂ ਨਹੀਂ ਕੁਛ ਨਹੀਂ ਹੁੰਦਾ, ਇਹ ਐਵੇਂ ਮੈਂ ਭੌਂਕਦੇ ਕਹਿਣ ਲੱਗਾ ਸੀਗਾ, ਮੈਂ ਇੱਦਾਂ ਹੀ ਸਮਝਦੇ ਕਿ ਸਾਡੇ ਕਹਿੰਦੇ ਐਵੇਂ ਭੌਂਕਦੇ ਰਹਿੰਦੇ ਕਹਿੰਦੇ ਇਹ।
ਭੌਂਕਦੇ ਨਹੀਂ, ਜੇ ਕਿਸੇ ਨੂੰ ਲੱਗਦਾ ਭੌਂਕਦੇ ਤਾਂ ਭੌਂਕਦੇ ਨਹੀਂ, ਪਰ ਅਸੀਂ ਆਪਣੇ ਵੱਲੋਂ ਭੌਂਕਦੇ ਹੀ ਹੈਗੇ ਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਗੁਰਬਾਣੀ ਵਿੱਚ ਇਦਾਂ ਹੀ ਕਿਹਾ, ਹਮ ਕੂਕਰ ਤੇਰੇ ਦਰਬਾਰ ਭੌਂਕੈ ਆਗਹਿ ਬਦਨ ਪਸਾਰ। ਸੋ ਖਾਲਸਾ ਜੀ, ਅਸੀਂ ਕੂਕਰ ਹੈਗੇ ਆ, ਪੱਤਰਕਾਰ ਵੀ ਹੈਗੇ ਆ, ਅਸੀਂ ਕੂਕਰ ਪੱਤਰਕਾਰ ਵਾਂ, ਅਸੀਂ ਕੂਕ ਕੇ ਤੁਹਾਨੂੰ ਭੌਂਕ ਕੇ ਦੱਸਦੇ ਆ। ਖਾਲਸਾ ਜੀ, ਸੁਚੇਤ ਹੋ ਜਾਓ, ਜਾਗਦੇ ਰਹੋ, ਤੁਹਾਡਾ ਘਰ ਲੁੱਟਿਆ ਜਾਣਾ। ਵੱਖ-ਵੱਖ ਧਿਰਾਂ, ਜਥੇਬੰਦੀਆਂ, ਸ਼ਖਸੀਅਤਾਂ ਹਾਲੇ ਤੱਕ ਗੰਭੀਰ ਨੋਟਿਸ ਨਹੀਂ ਲਿਆ। ਗੰਭੀਰ ਨੋਟਿਸ ਲੈ ਕੇ ਇਹਦੇ ਤੇ ਰੋਕ ਲਾ ਦਿਓ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਿੱਖ ਜਾਗਦੇ ਆ, ਸਿੱਖ ਜਾਗਦੇ ਆ। ਜਿਹੜੇ ਲੋਕ ਇਹ ਸਾਰੇ ਕਸ ਨੂੰ ਪ੍ਰਮੋਟ ਕਰਨ ਡਏ ਆ, ਉਹਨਾਂ ਦੇ ਏਜੰਡਿਆਂ ਨੂੰ ਖਾਲਸਾ ਜੀ ਸਮਝੋ, ਫੇਰ ਸਾਨੂੰ ਸਮਝ ਆਉਣੀ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਸਾਨੂੰ ਢਾਹ ਲਾ ਰਹੇ ਆ, ਕਿਸ ਤਰੀਕੇ ਦੇ ਨਾਲ ਤੁਹਾਡੇ ਕੋਲੋਂ ਤੁਹਾਡੀ ਹੋਂਦ ਹਸਤੀ, ਤੁਹਾਡਾ ਨਿਆਰਾਪਨ ਉਹ ਖੋਹ ਰਹੇ ਆ। ਫੇਰ ਸਮਝ ਆਉਣੀ ਆ, ਉੱਦਾਂ ਨਹੀਂ ਜੇ ਸਮਝ ਆਉਣੀ ਹੈਗੀ। ਬਹੁਤ ਬਹੁਤ ਧੰਨਵਾਦ।